ਇਹਨਾਂ ਨੇ ਬੀਜੇਪੀ ਦੇ ਸ- ਨੇ ਸਰਕਾਰ ਨੇ ਹਵਾਰੇ ਕੋਲ ਦੋ ਘੰਟੇ ਇੰਟਰਵਿਊ ਲਈ ਹੈ ਬਈ ਉਹਨੂੰ ਉਹਦੇ ਛੱਡਣ ਬਾਰੇ, ਬਈ ਅੱਜ ਉਹਦੇ ਵਿਊਜ਼ ਕੀ ਹੈ, ਹੈ ਨਾ, ਬਈ ਉਹਦੀ ਸੋਚ ਕਿੱਥੇ ਖੜੀ ਹੈ। ਉਹ ਬੰਦੇ ਨੇ ਬਿਲਕੁਲ ਪੋਜ਼ਿਟਿਵ ਰਿਪੋਰਟ ਦਿੱਤੀ ਹੈ ਹਵਾਰੇ ਦੀ, ਦੋ ਘੰਟੇ ਗੱਲਾਂ ਕਰਕੇ ਜੀ, ਬਿਲਕੁਲ ਬਈ ਇਹ ਬੰਦੇ ਨੂੰ ਚਾਹੇ ਛੱਡ ਵੀ ਦਿੱਤਾ ਜਾਵੇ, ਇਹ ਨਹੀਂ ਕੋਈ ਇਹੋ ਜਿਹਾ ਕੰਮ ਕਰਦਾ। ਕਿਉਂਕਿ ਮੇਰੇ ਨਾਲ ਵੀ ਭਾਜੀ ਦੀ ਗੱਲ ਹੋਈ ਸੀ, ਸੁਨੇਹਾ ਆਇਆ ਸੀ ਭਾਜੀ ਦਾ, ਬਾਈ ਜੀ ਦਾ, ਹਵਾਰਾ ਜੀ ਦਾ। ਉਹਨਾਂ ਨੇ ਵੀ ਮੈਨੂੰ ਕਿਹਾ ਵੀ ਤੁਸੀਂ ਪੰਜਾਬ ਦੀ ਗੱਲ ਪਹਿਲਾਂ ਕਰਨੀ ਹੈ, ਬਈ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਕਿਉਂਕਿ ਜੇ ਅਸੀਂ ਲੋਕਾਂ ਵਾਸਤੇ ਕੁਝ ਕਰਾਂਗੇ ਨਾ, ਉਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਪਹਿਲਾਂ ਲੋਕਾਂ ਨੂੰ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਤਾਂ ਹੋਵੇ ਨਾ, ਆਪਣੇ ਲੀਡਰ ਤਾਂ ਮੰਨਣ ਸਾਨੂੰ ਵੀ ਯਾਰ ਇਹ ਬੰਦੇ ਆ, ਸਾਨੂੰ ਜੋ ਕਰਨਗੇ ਬਈ ਸਾਡਾ ਸਵਾਰਨਗੇ, ਇਹ ਵਿਗਾੜ ਨਹੀਂ ਸਕਦੇ ਕੁਛ।
ਭਾਈ ਹਵਾਰਾ ਨੂੰ ਜਾਓਗੇ ਮਿਲਣ ਜੇਲ੍ਹ ਦੇ ਮੌਕਾ ਮਿਲੇਗਾ?
ਮੈਂ ਕੀਤਾ ਸੀ ਗੱਲ ਜੀ, ਮੈਂ ਕੀਤੀ ਸੀ ਗੱਲ, ਉਹ ਨਹੀਂ ਮਿਲ ਨਹੀਂ ਸਕਦੇ ਉਹਨਾਂ ਨੂੰ। ਹਾਂ, ਚਾਹੇ ਮੈਂ ਐਮਪੀ ਹਾਂ ਫਿਰ ਵੀ ਨਹੀਂ ਮਿਲ ਸਕਦਾ। ਉਹੀ ਬੰਦੇ ਮਿਲ ਸਕਦੇ ਆ ਜਿਹੜੇ ਉਹਦੇ ਵਿੱਚ ਲਿਖੇ ਹੋਏ ਆ। ਹਾਂ, ਪੱਕੇ ਮੁਲਾਕਾਤੀ, ਐਵੇਂ ਨਹੀਂ ਮਿਲ ਸਕਦੇ ਜੀ।
ਪੱਕੇ ਮੁਲਾਕਾਤ ਦੇ ਅੱਛਾ, ਇਹਦੇ ਵਿੱਚ ਮੈਂ ਇਹ ਸਵਾਲ ਪੁੱਛਣਾ ਕਿ ਅ, ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈਗਾ ਨਾ, ਉਹ ਪਾਰਲੀਮੈਂਟ ਦੇ ਵਿੱਚ ਪਹਿਲੇ ਵੀ ਕਈ ਐਮਪੀਆਂ ਨੇ ਚੁੱਕਿਆ ਹੈ, ਜਿਸ ਤਰ੍ਹਾਂ ਕਿ ਜਦ ਕਿ ਕਾਂਗਰਸ ਦੇ ਹੀ ਜਿਹੜਾ ਐਮਪੀ ਗੁਰਜੀਤ ਸਿੰਘ ਔਜਲਾ ਨੇ ਵੀ ਉਹਦੀ ਆਵਾਜ਼ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਉਹਦੀ ਆਵਾਜ਼ ਚੁੱਕੋਗੇ ਜਾਂ ਆਵਾਜ਼ ਚੁੱਕਣ ਦੇ ਪਹਿਲੇ ਬਾਵਜੂਦ ਵੀ ਕੋਈ ਹੱਲ ਨਹੀਂ ਹੋ ਰਿਹਾ ਤੇ ਫਿਰ ਅਗਲਾ ਅਗਲਾ ਕੀ ਅਗਲਾ ਕੀ ਉਹਦਾ?
ਨਹੀਂ, ਅਸੀਂ ਹੱਲ ਕਰਾਵਾਂਗੇ, ਅਸੀਂ ਹੱਲ ਅਸੀਂ ਮੈਂ ਮਿਲੂੰਗਾ, ਮੈਂ ਅਮਿਤ ਸ਼ਾਹ ਨੂੰ ਮਿਲੂੰਗਾ ਤੇ ਹੋਰ ਵੀ ਜੇ ਜਿੱਥੇ ਤੱਕ ਮੁਮਕਿਨ ਹੋਇਆ ਮੈਂ ਮਿਲੂੰਗਾ। ਅਸੀਂ ਮਤਲਬ ਇਹ ਤਾਂ ਮੈਂ ਬਹੁਤ ਪ੍ਰਾਇਓਰਟੀ ਤੇ ਕਰਨਾ ਹੈ ਕੰਮ ਬਈ ਜਿਹੜੇ ਸਿੰਘਾਂ ਨੇ ਸਾਡੇ ਨੇ ਸਜ਼ਾ ਪੂਰੀ ਕਰ ਲਈ ਹੈ, ਕਿਉਂਕਿ ਦੇਖੋ ਇਹਨਾਂ ਨੇ ਕਈ ਸਿੰਘ ਛੱਡੇ ਆ ਬੇਲ ਤੇ, ਕੋਈ ਐਸੀ ਘਟਨਾ ਨਹੀਂ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਪੱਕੀ ਬੇਲ, ਮਤਲਬ ਛੁੱਟੀ ਵੀ ਕਰਤੀ, ਮਤਲਬ ਬਰੀ ਕਰਤਾ, ਤੇ ਤਾਂ ਵੀ ਕੋਈ ਐਸਾ ਮਾਹੌਲ ਨਹੀਂ ਖਰਾਬ ਹੋਇਆ। ਅੱਜ ਕੱਲ੍ਹ ਪੰਜਾਬ ਦਾ ਮਾਹੌਲ ਬਹੁਤ ਠੀਕ ਹੈ, ਕੋਈ ਇਹਦੇ ਵਿੱਚ ਆਪਾਂ ਕਹਿ ਲਈਏ ਵੀ ਕੋਈ ਚਾਹ ਕੇ ਵੀ ਖਰਾਬ ਨਹੀਂ ਕਰ ਸਕਦਾ, ਹੈ ਨਾ। ਹਾਂ, ਤੇ ਅਸੀਂ ਮੈਂ ਵੀ ਚਾਹੁੰਦਾ ਵੀ ਹੋਣਾ ਵੀ ਨਹੀਂ ਚਾਹੀਦਾ, ਸਾਰੇ ਲੋਕ ਪੀਸਫੁਲੀ ਰਹਿਣ, ਹੈ ਨਾ, ਤੇ ਕਿਸੇ ਦੇ ਮਨ ਦੇ ਵਿੱਚ ਡਰ ਨਾ ਹੋਵੇ, ਕਿਸੇ ਕਿਸੇ ਵੀ ਤਰ੍ਹਾਂ ਦਾ ਡਰ ਨਾ ਹੋਵੇ, ਸਭ ਪੀਸਫੁਲੀ ਰਹਿਣ। ਤੇ ਬਾਕੀ ਕੋਈ ਨਹੀਂ, ਜਿਹੜੀ ਅਸੀਂ ਰਾਜ ਦੀ ਗੱਲ ਕਰਨੀ ਆ ਆਪਣੇ ਦੀ, ਉਹ ਤਾਂ ਅਸੀਂ ਕਰਨੀ ਆ, ਪਰ ਅਸੀਂ ਪੀਸਫੁਲ ਤਰੀਕੇ ਨਾਲ ਕਰਨੀ ਆ ਟੇਬਲ ਟਾਕ।
ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਤੁਹਾਨੂੰ ਸਪੋਰਟ ਕੀਤਾ ਉਹਨਾਂ ਨੂੰ?
ਬਹੁਤ ਬਹੁਤ ਪਿਆਰ ਦਿੱਤਾ ਜੀ ਮੇਰੇ ਹਲਕੇ ਵਾਲਿਆਂ ਨੇ ਤੇ ਬਾਹਰ ਵਾਲਿਆਂ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਆਪਣੇ ਮਨ ਦੀ ਗੱਲ, ਜਿੰਨਾ ਸਾਥ ਮੇਰਾ ਬਾਹਰ ਵਾਲਿਆਂ ਨੇ ਦਿੱਤਾ ਹੈ, ਜਿੰਨਾ ਸਾਥ ਫਾਈਨੈਂਸ਼ਲੀ ਤੇ ਵੈਸੇ ਸਪੋਰਟ ਵਿੱਚ, ਮੈਂ ਕਹਿੰਦਾ ਪਤਾ ਨਹੀਂ ਮੇਰੇ ਇੰਡੀਪੈਂਡੈਂਟ ਖੜੇ ਹੋਣ ਕਰਕੇ ਦਿੱਤਾ ਹੈ। ਬਾਈ ਜੀ, ਅਨਬਲੀਵੇਬਲ ਕੰਮ ਹੋ ਗਿਆ। ਮੈਨੂੰ ਇੱਕ ਪਰਸੈਂਟ ਵੀ ਉਮੀਦ ਨਹੀਂ ਸੀ ਵੀ ਲੋਕੀ ਮੈਨੂੰ ਇੰਨਾ ਪਿਆਰ ਦੇਣਗੇ।